ਖਾਸ ਜ਼ੋਰ ਦਿੱਤਾ ਗਿਆ ਹੈ ਭਾਈ ਰਾਜੋਆਣਾ ਉਹਨਾਂ ਦੀ ਪਟੀਸ਼ਨ ਦੇ ਉੱਪਰ, ਤੇ ਇਸ ਤੋਂ ਇਲਾਵਾ ਹੁਣ ਇਹ ਵੀ ਕਹਿ ਦਿੱਤਾ ਗਿਆ ਕਿ ਇਹ ਲੜਾਈ ਸਿਰਫ ਹੁਣ ਅਦਾਲਤੀ ਨਹੀਂ ਰਹੀ, ਇਹ ਲੜਾਈ ਹੋਰ ਵੱਡੀ ਹੋ ਚੁੱਕੀ ਹੈ ਕਿਉਂਕਿ ਪੰਥਕ ਇਕੱਠ ਦੀ ਵੀ ਗੱਲ ਹੋਈ ਹੈ।
ਪੰਜਾਬੀਆਂ ਦੇ ਸਿੱਖ ਭਾਈਚਾਰੇ ਦੇ ਦਸਤਖਤ ਕਰਵਾਏ ਗਏ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ, ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੈ। ਮਾਨਵਤਾ ਦਾ ਮੁੱਦਾ ਹੈ, ਕਿਉਂ ਨਹੀਂ ਰਿਹਾਈ ਹੋ ਰਹੀ? ਕਿਧਰੇ ਕੋਈ ਸੁਣਵਾਈ ਨਹੀਂ ਹੋਈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਭਾਈ ਰਾਜੋਆਣਾ ਇੰਨਾ ਲੰਬਾ ਸਮਾਂ ਤੋਂ ਕੇਵਲ ਇਸ ਗੱਲ ਦੀ ਇੰਤਜ਼ਾਰ ਹੈ। ਦੇਖੋ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਈ ਸੀ, ਜਿਹਦੇ ਖਿਲਾਫ ਪਟੀਸ਼ਨ ਪਾਈ ਗਈ। ਉਹ ਪਟੀਸ਼ਨ ਦੀ ਸੁਣਵਾਈ ਨਹੀਂ ਹੋ ਰਹੀ।
ਕਿ ਜਿਹੜੀਆਂ ਸਾਬਕਾ ਸਰਕਾਰਾਂ ਰਹਿ ਚੁੱਕੀਆਂ ਨੇ, ਉਹਨਾਂ ਨੇ ਵਾਧੂ ਪਾਣੀ ਹਰਿਆਣਾ ਨੂੰ ਦਿੱਤਾ ਜਾਂ ਉਹਨਾਂ ਨੇ ਆਪਦੀ ਭਾਈਵਾਲੀ ਪੁਗਾਈ ਹੈ, ਕਿ ਉਹਨਾਂ ਨੇ ਕੋਈ ਸਵਾਲ ਹੀ ਖੜਾ ਨਹੀਂ ਕੀਤਾ ਉਸ ਸਮੇਂ?
akalidal ਦੀ ਸਰਕਾਰ ਰਹੀ, congress ਦੀ ਸਰਕਾਰ ਰਹੀ, ਜੇ ਹਰਿਆਣਾ ਵਾਲੇ ਕਹਿੰਦੇ ਰਹੇ ਕਿ ਉਹਨਾਂ ਦੇ ਸਮੇਂ ਸਾਨੂੰ ਪਾਣੀ ਦੇ ਖੁੱਲੇ ਗੱਫੇ ਮਿਲਦੇ ਰਹੇ ਆ, ਕੋਈ ਸਮੱਸਿਆ ਨਹੀਂ ਆਈ।
ਮੋਗਾ ਦੇ ਵਿੱਚ ਜਿਹੜੀ ਹੈ ਉਹ ਕਮੇਟੀ ਪਹੁੰਚੀ, ਜਿੱਥੇ ਵੱਡਾ ਉਤਸ਼ਾਹ ਵੇਖਣ ਨੂੰ ਮਿਲਿਆ ਤੇ ਨਾਲ ਨਾਲ ਜਿਹੜੇ ਮੈਂਬਰ ਨੇ ਉਹ ਸੁਨੇਹਾ ਵੀ ਦੇ ਰਹੇ ਨੇ ਵਾਰ-ਵਾਰ ਕਿ ਤੁਸੀਂ ਆਓ, ਇਸ ਮੁਹਿੰਮ ਦੇ ਵਿੱਚ ਹਿੱਸਾ ਲਓ ਤੇ ਨਾਲ ਜੁੜੋ।
ਮੋਗੇ ਦੇ ਵਿੱਚ ਅੱਜ ਕਿਸੇ ਪੈਲਸ 'ਚ ਭਰਤੀ ਮੁਹਿੰਮ ਦਾ ਪ੍ਰੋਗਰਾਮ ਰੱਖਿਆ ਗਿਆ ਸੀ। ਮੇਰੀ ਜਾਣਕਾਰੀ ਮੁਤਾਬਕ ਕਿਹਾ ਇਹ ਜਾ ਰਿਹਾ ਕਿ ਉੱਥੇ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਸੀ, ਇੰਨਾ ਵੱਡਾ ਹੰਗਾਰਾ ਸੀ।
ਯਾਤਰਾ ਸ਼ੁਰੂ ਕੀਤੀ ਗਈ ਹੈ ਤੇ ਨਾਲ ਨਾਲ ਉੱਥੇ ਮੌਜੂਦ ਲੋਕਾਂ ਨੂੰ ਸਹੁੰ ਵੀ ਚੁਕਵਾਈ ਗਈ ਹੈ ਕਿ ਤੁਸੀਂ ਕਦੇ ਵੀ ਨਸ਼ੇ ਦਾ ਸੇਵਨ ਨਹੀਂ ਕਰੋਗੇ, ਅਜਿਹੀਆਂ ਚੀਜ਼ਾਂ ਤੋਂ ਤੁਸੀਂ ਦੂਰ ਰਹੋਗੇ।
ਸਵਾਲ ਤਾਂ ਉੱਠਣਗੇ ਨਾ ਕਿ akalidal ਦੀ ਸਰਕਾਰ ਸਮੇਂ ਕਿਉਂ ਨਸ਼ਿਆਂ ਦੇ ਖਿਲਾਫ ਮੁਹਿੰਮ ਨਹੀਂ ਚੱਲੀ, ਕਿਉਂ ਨਸ਼ਿਆਂ 'ਚ ਵਾਧਾ ਹੋਇਆ? congress ਦੀ ਆਪਾਂ ਗੱਲ ਕਰ ਲਈਏ, ਕੈਪਟਨ ਅਮਰਿੰਦਰ ਦਾ ਆਪਾਂ ਵਾਰ-ਵਾਰ ਕਈ ਮੌਕੇ ਤੇ ਜ਼ਿਕਰ ਅਕਸਰ ਕਰਦੇ ਰਹਿੰਦੇ ਹਾਂ। ਐਡਾ ਵੱਡਾ ਜਿਹੜਾ ਜ਼ਹਿਰੀਲੀ ਸ਼ਰਾਬ ਕਰਕੇ ਕਾਂਡ ਹੋ ਗਿਆ, ਇੰਨੇ ਲੋਕਾਂ ਦੀ ਮੌਤ ਹੋ ਗਈ। ਬਿਲਕੁਲ ਜਿਹੜਾ ਤੱਥ ਹੈਗੇ ਇਸ ਗੱਲ ਦੇ, ਪਰ ਕੀ ਜਿਹੜੀ ਹੈਗੀ ਹੈ ਨਸ਼ਾ ਵਿਰੋਧੀ ਮੁਹਿੰਮ ਉਹ ਨਹੀਂ ਚਲਾਉਣੀ ਚਾਹੀਦੀ?
7 ਵਫਦ ਨੇ ਜਿਹੜੇ ਉਹ ਦੁਨੀਆ ਭਰ ਦੇ ਵਿੱਚ ਜਾ ਕੇ ਇਸ ਆਪਰੇਸ਼ਨ ਬਾਰੇ ਦੱਸਣਗੇ। ਕਿਹਾ ਤਾਂ ਇਹ ਜਾ ਰਿਹਾ ਹੈ ਕਿ ਜਿਹੜਾ ਆਪਰੇਸ਼ਨ ਹੈ ਕਿਤੇ ਨਾ ਕਿਤੇ ਟੈਰਰਿਸਟ ਦੇ ਖਿਲਾਫ ਜੋ ਲੜਾਈ ਹੈ ਉਸ ਦਾ ਇੱਕ ਸੁਨੇਹਾ ਹੈ। ਪਾਕਿਸਤਾਨ ਦੇ ਉੱਪਰ ਜਿਸ ਤਰ੍ਹਾਂ ਦੀ ਕਾਰਵਾਈ ਭਾਰਤ ਵੱਲੋਂ ਕੀਤੀ ਗਈ, ਨਾਮ ਦਿੱਤਾ ਗਿਆ ਉਸ ਨੂੰ ਆਪਰੇਸ਼ਨ ਸਿੰਦੂਰ। ਹੁਣ ਇਹ ਗੱਲ ਸਿਰਫ ਇੱਥੋਂ ਤੱਕ ਨਹੀਂ ਰਹੀ ਕਿ ਆਪਰੇਸ਼ਨ ਹੋ ਗਿਆ ਹੈ, ਜਿਹੜਾ ਪਾਕਿਸਤਾਨ ਟਿਕ ਗਿਆ ਹੈ ਤੇ ਭਾਰਤ ਨੇ ਅੱਤਵਾਦ ਦੇ ਵਿਰੁੱਧ ਜਿਹੜੀ ਜੰਗ ਵਿੱਢੀ ਹੈ ਉਸ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ।
ਹੁਣ ਠੀਕ ਹੈ ਕਿ ਸਰਹੱਦ ਤੇ ਲੜਾਈ ਤਾਂ ਬੰਦ ਹੋ ਗਈ ਹੈ, ਪਰ ਜਿੱਥੇ ਤੱਕ ਭਾਰਤ ਦਾ ਸਵਾਲ ਹੈ, ਦੋ ਮਾਮਲੇ ਬੜੇ ਅਹਿਮ ਹੈ। ਜਿਸ ਤਰੀਕੇ ਨਾਲ ਫੌਜ ਨੇ ਲੜਾਈ ਲੜੀ, ਜੋ ਸੁਨੇਹਾ ਦਿੱਤਾ, ਸਾਰਾ ਦੇਸ਼ ਜਿਹੜਾ ਬੱਲੇ ਬੱਲੇ ਕਰ ਰਿਹਾ ਸਾਡੀ ਫੌਜ ਦੀ ਬਾਖੂਬੀ ਜਿਸ ਢੰਗ ਨਾਲ ਲੜਾਈ ਲੜੀ ਗਈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਕੁਝ ਅਹਿਮ ਵਿਸ਼ਿਆਂ ਦੇ ਬਾਰੇ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜੋ ਕਿ ਬਹੁਤ ਹੀ ਅਹਿਮ ਸੀ, ਜੋ ਕਿ ਜੁੜੀ ਹੋਈ ਹੈ ਪੰਥਕ ਮਸਲਿਆਂ ਦੇ ਨਾਲ। ਗੱਲਬਾਤ ਕਰਾਂਗੇ, ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਮਿਹਰਬਾਨੀ, ਦਰਸ਼ਕਾਂ ਨੂੰ ਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਅਹਿਮ ਮੁੱਦਾ ਹੈ, ਲਓ ਸਵਾਲ।
ਜੀ। ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਅੱਜ ਐਡਵੋਕੇਟ ਧਾਮੀ ਸਾਹਿਬ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਇਸ ਪ੍ਰੈਸ ਕਾਨਫਰੰਸ ਦੇ ਵਿੱਚ ਖਾਸ ਜ਼ੋਰ ਦਿੱਤਾ ਗਿਆ ਹੈ ਭਾਈ ਰਾਜੋਆਣਾ ਉਹਨਾਂ ਦੀ ਪਟੀਸ਼ਨ ਦੇ ਉੱਪਰ, ਤੇ ਇਸ ਤੋਂ ਇਲਾਵਾ ਹੁਣ ਇਹ ਵੀ ਕਹਿ ਦਿੱਤਾ ਗਿਆ ਕਿ ਇਹ ਲੜਾਈ ਸਿਰਫ ਹੁਣ ਅਦਾਲਤੀ ਨਹੀਂ ਰਹੀ, ਇਹ ਲੜਾਈ ਹੋਰ ਵੱਡੀ ਹੋ ਚੁੱਕੀ ਹੈ, ਕਿਉਂਕਿ ਪੰਥਕ ਇਕੱਠ ਦੀ ਵੀ ਗੱਲ ਹੋਈ ਹੈ। ਕੀ ਇਹ ਪੂਰਾ ਮਸਲਾ ਸਾਂਝਾ ਜ਼ਰੂਰ ਕਰੋ।
ਦੇਖੋ, ਭਾਈ ਰਾਜੋਆਣਾ ਦਾ ਪਟੀਸ਼ਨ ਦਾ ਮਾਮਲਾ ਅਹਿਮ ਮਾਮਲਾ ਹੈ। ਪਿਛਲੇ ਕਾਫੀ ਲੰਬੇ ਸਮੇਂ ਤੋਂ ਜੇ ਆਪਾਂ ਕਹੀਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਵੱਖ-ਵੱਖ ਸਿੱਖ ਜਥੇਬੰਦੀਆਂ, ਉਹਨਾਂ ਵੱਲੋਂ ਪਹਿਲਾਂ ਤਾਂ ਲੱਖਾਂ ਲੱਖਾਂ ਪੰਜਾਬੀਆਂ ਦੇ ਸਿੱਖ ਭਾਈਚਾਰੇ ਦੇ ਦਸਤਖਤ ਕਰਵਾਏ ਗਏ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ, ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ।
ਬਿਲਕੁਲ।
ਮਾਨਵਤਾ ਦਾ ਮੁੱਦਾ ਹੈ, ਕਿਉਂ ਨਹੀਂ ਰਿਹਾਈ ਹੋ ਰਹੀ? ਕਿਧਰੇ ਕੋਈ ਸੁਣਵਾਈ ਨਹੀਂ ਹੋਈ। ਗ੍ਰਹਿ ਮੰਤਰੀ ਨੇ ਨਹੀਂ ਸੁਣਵਾਈ ਕੀਤੀ, ਪ੍ਰਧਾਨ ਮੰਤਰੀ ਨੇ ਨਹੀਂ ਕੀਤੀ, ਰਾਸ਼ਟਰਪਤੀ ਨੂੰ ਲਿਖ ਕੇ ਭੇਜਿਆ ਗਿਆ, ਉਹਨਾਂ ਵੱਲੋਂ ਕੋਈ ਜਵਾਬ ਨਹੀਂ ਆਇਆ। ਸੋ ਆਖਰ ਜਿਹੜਾ ਅੱਜ ਧਾਮੀ ਸਾਹਿਬ ਜਿਵੇਂ ਕਹਿ ਰਹੇ ਸੀ, ਕਹਿੰਦੇ ਗ੍ਰਹਿ ਮੰਤਰਾਲੇ ਵੱਲੋਂ ਘੱਟੋ ਘੱਟ ਰਾਜੋਆਣਾ ਦੀ ਜਿਹੜੀ ਪਟੀਸ਼ਨ ਜਿਹੜੀ ਉਹਦੇ ਬਾਰੇ ਸੁਣਵਾਈ ਦੀ ਗੱਲ ਕਰੀ ਸੀ ਉਹਨਾਂ ਨੇ, ਕਹਿੰਦੇ ਗ੍ਰਹਿ ਮੰਤਰਾਲੇ ਵੱਲੋਂ ਜਵਾਬ ਆਇਆ ਕਿ ਤੁਹਾਡਾ ਜਿਹੜਾ ਮਾਮਲਾ ਹੈ ਉਹ ਕਲੋਜ਼ ਕਰ ਦਿੱਤਾ ਗਿਆ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਭਾਈ ਰਾਜੋਆਣਾ ਇੰਨਾ ਲੰਬਾ ਸਮਾਂ ਤੋਂ ਕੇਵਲ ਇਸ ਗੱਲ ਦੀ ਇੰਤਜ਼ਾਰ ਹੈ। ਦੇਖੋ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਈ ਸੀ ਜਿਹਦੇ ਖਿਲਾਫ ਪਟੀਸ਼ਨ ਪਾਈ ਗਈ ਉਹ ਪਟੀਸ਼ਨ ਦੀ ਸੁਣਵਾਈ ਨਹੀਂ ਹੋ ਰਹੀ।
ਜੀ,
ਹੁਣ ਇਸ ਮਾਮਲੇ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਵੱਖ-ਵੱਖ ਸਿੱਖ ਜਥੇਬੰਦੀਆਂ ਲਗਾਤਾਰ ਆਵਾਜ਼ ਉਠਾ ਰਹੀਆਂ। ਉਹ ਕਹਿੰਦੇ ਡੇਰਾ ਮੁਖੀ ਸਿਰਸਾ ਵਾਲਾ, ਉਹਨੂੰ ਪਰੋਲ ਤੇ ਰਿਹਾ ਕਰਨਾ ਹੋਵੇ ਤਾਂ ਆਪਾਂ ਕਹਿ ਦਿੰਦੇ ਹਾਂ ਕਿ ਜੀ ਕਾਨੂੰਨ ਮੁਤਾਬਕ ਬਣਦੀ ਸੀ, ਜਦੋਂ ਚਾਹੁੰਦੇ ਰਿਹਾਈ ਹੋ ਜਾਂਦੀ ਹੈ, ਪਰੋਲ ਤੇ ਆ ਜਾਂਦੇ ਆ। ਤੇ ਰਾਜੋਆਣਾ ਬਾਰੇ ਜਿਨ੍ਹਾਂ ਨੇ ਲੱਖਾਂ ਲੱਖਾਂ ਲੋਕਾਂ ਦੇ ਦਸਤਖਤ ਕਰਵਾ ਕੇ ਦਿੱਤੇ, ਉਹਨਾਂ ਦੀ ਪਟੀਸ਼ਨ ਤੇ ਸੁਣਵਾਈ ਕਿਉਂ ਨਹੀਂ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਅੱਜ ਚੰਡੀਗੜ੍ਹ ਆ ਕੇ ਜਿਹੜੇ ਸੀਨੀਅਰ ਐਡਵੋਕੇਟ ਸਾਹਿਬਾਨ ਆ, ਵਕੀਲਾਂ ਨਾਲ ਇਸ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ, ਉਹਨਾਂ ਦੀ ਰਾਏ ਲਈ ਗਈ। ਤਾਂ ਆਖਰ ਉਹ ਇਸ ਮੁੱਦੇ ਦੇ ਜਿਹੜਾ ਉਹਨਾਂ ਨੇ ਫੈਸਲਾ ਦਿੱਤਾ ਹੈ ਕਿ ਜਿੱਥੋਂ ਤੱਕ ਸਵਾਲ ਆ ਭਾਈ ਰਾਜੋਆਣਾ ਦੀ ਪਟੀਸ਼ਨ ਦਾ, ਕਿਸੇ ਵੀ ਸੂਰਤ 'ਚ ਪਟੀਸ਼ਨ ਜਿਹੜੀ ਅਦਾਲਤ 'ਚੋਂ ਵਾਪਸ ਨਹੀਂ ਲਈ ਜਾਏਗੀ। ਔਰ ਇਹ ਵੀ ਕਿਹਾ ਹੈ ਉਹਨਾਂ ਨੇ ਕਿ ਇਸ ਢੰਗ ਨਾਲ ਅਸੀਂ ਜਿਹੜਾ ਸਰਕਾਰ ਅੱਗੇ ਆਪਣੀਆਂ ਗੋਡੀਆਂ ਜਾਂ ਗੋਡੇ ਨਹੀਂ ਟੇਕਾਂਗੇ, ਲੜਾਈ ਲੜਾਂਗੇ।
ਭਾਈ ਰਾਜੋਆਣਾ ਦੀ ਪਟੀਸ਼ਨ ਤੇ ਸੁਣਵਾਈ ਕਿਉਂ ਨਾ ਹੋਵੇ? ਜਾਂ ਬੰਦੀ ਸਿੰਘ, ਆਪਾਂ ਦੇਖੋ ਚੰਡੀਗੜ੍ਹ ਆਪਣੇ ਗੁਆਂਢ 'ਚ ਮੋਹਾਲੀ ਹੈ, ਉੱਥੇ ਲਗਾਤਾਰ ਉਹਨਾਂ ਵੱਲੋਂ ਅਣਮਿੱਥੇ ਸਮੇਂ ਤੋਂ ਧਰਨਾ ਦਿੱਤਾ ਜਾ ਰਿਹਾ। ਗੱਲ ਉਹਨਾਂ ਦੀ ਮੰਗ ਉੱਥੇ ਵੀ ਇੱਕੋ ਹੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ। ਉਹਨਾਂ ਵੱਲੋਂ ਕਈ ਵਾਰੀ ਚੰਡੀਗੜ੍ਹ ਵੱਲ ਕੂਚ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪ੍ਰੋਟੈਸਟ ਕੀਤੇ ਜਾਂਦੇ ਆ, ਪਰ ਕੋਈ ਸੁਣਵਾਈ ਨਹੀਂ। ਹੁਣ ਆਖਰ ਸੁਣਵਾਈ ਕਿੱਥੇ ਹੋਵੇ? ਨਾ ਕੇਂਦਰ ਸੁਣ ਰਿਹਾ ਹੈ, ਗ੍ਰਹਿ ਮੰਤਰਾਲਾ ਨਹੀਂ ਸੁਣ ਰਿਹਾ, ਰਾਸ਼ਟਰਪਤੀ ਨੇ ਕੋਈ, ਪ੍ਰਧਾਨ ਮੰਤਰੀ ਨੇ ਕੋਈ ਸੁਣਵਾਈ ਨਹੀਂ ਕੀਤੀ। ਹੁਣ ਅਦਾਲਤੀ ਚਾਰਾਜੋਈ ਤੋਂ ਇਲਾਵਾ ਹੋਰ ਕੋਈ ਰਸਤਾ ਬਚਿਆ ਨਹੀਂ ਹੈਗਾ। ਇਸੇ ਕਰਕੇ ਜਿਹੜਾ ਹੈਗਾ ਸਿੱਖ ਜਥੇਬੰਦੀਆਂ ਲਗਾਤਾਰ ਕਹਿੰਦੀਆਂ ਕਿ ਵਿਤਕਰੇ ਦੀ ਭਾਵਨਾ ਕਿਉਂ ਜਿਹੜਾ ਘੱਟ ਗਿਣਤੀਆਂ ਨਾਲ ਅਜਿਹਾ ਵਰਤਾਰਾ ਕੀਤਾ ਜਾ ਰਿਹਾ ਹੈ। ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਸਾਡੇ ਦੇਸ਼ ਦੇ ਅੰਦਰ ਸਾਰਿਆਂ ਨੂੰ ਬਰਾਬਰ ਦੇ ਅਧਿਕਾਰ ਹੈ, ਬਰਾਬਰ ਦੇ ਹੱਕ ਹਕੂਕ ਹੈ, ਤੇ ਇੱਕ ਅਜਿਹਾ ਜਿਹੜਾ ਮਾਨਵਤਾ ਨਾਲ ਸਿੱਧੇ ਤੌਰ ਤੇ ਜੁੜਿਆ ਹੋਇਆ ਇਦਾਂ ਦਾ ਮਾਮਲਾ ਹੈ, ਜਿਹੜੇ ਬੰਦੀ ਸਿੰਘ ਆ ਉਹਨਾਂ ਚੋਂ ਕਈਆਂ ਦੀ ਸਿਹਤ ਖਰਾਬ ਹੋ ਚੁੱਕੀ ਹੈ, ਕਈਆਂ ਦੇ ਦਿਮਾਗੀ ਤਵਜ਼ਨ ਦੀ ਗੱਲ ਕਰ ਲਈਏ, ਕਈਆਂ ਦੀ ਸਿਹਤ ਦੇ ਵੱਖ-ਵੱਖ ਜਿਹੜੇ ਉਹਨਾਂ ਨੂੰ ਸਮੱਸਿਆਵਾਂ ਉਹਨਾਂ ਦੀ ਗੱਲ ਕਰ ਲਈਏ, ਕਿਸੇ ਪਾਸੇ ਤਾਂ ਜਾਣੀ ਤੁਸੀਂ ਮਾਨਵਤਾ ਦੇ ਆਧਾਰ ਤੇ ਕੋਈ ਫੈਸਲਾ ਲਓ ਨਾ। ਕੋਈ ਫੈਸਲਾ ਨਹੀਂ ਲਿਆ ਜਾ ਰਿਹਾ, ਕੋਈ ਸੁਣਵਾਈ ਨਹੀਂ। SGPC ਲਗਾਤਾਰ ਇਸ ਮਾਮਲੇ ਤੇ ਕੋਸ਼ਿਸ਼ ਕਰ ਰਹੀ ਹੈ। ਹੁਣ ਜਿਹੜਾ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਕਿ ਤੇਜਾ ਸਿੰਘ ਸਮੁੰਦਰੀ ਹਾਲ ਅੰਮ੍ਰਿਤਸਰ ਚ ਅਗਲੇ ਦਿਨਾਂ 'ਚ ਵੱਖ-ਵੱਖ ਸਿੱਖ ਜਥੇਬੰਦੀਆਂ ਦਾ ਪੰਥਕ ਇਕੱਠ ਬੁਲਾਇਆ ਜਾਏਗਾ, ਤਾਂ ਉੱਥੇ ਫੈਸਲਾ ਕਰਿਆ ਜਾਏਗਾ ਕਿ ਕਿਸ ਕਦਰ ਇਹਨੂੰ ਲਹਿਰ ਦਾ ਰੂਪ ਦੇਣਾ ਹੈ। ਧਾਮੀ ਸਾਹਿਬ ਪਹਿਲੀ ਵਾਰੀ ਲਹਿਰ ਦੇ ਰੂਪ ਦੇਣ ਦੀ ਗੱਲ ਕਰਦੇ ਨਜ਼ਰ ਆਏ ਹੈ, ਕਿਉਂਕਿ ਘੱਟੋ ਘੱਟ ਸਾਨੂੰ ਜਿਹੜਾ ਹੈਗਾ ਕਿਸਾਨੀ ਅੰਦੋਲਨ ਤੋਂ ਸਬਕ ਸਿੱਖ ਲੈਣਾ ਚਾਹੀਦਾ ਹੈ। ਕਿਸਾਨੀ ਅੰਦੋਲਨ ਜੋ ਦਿੱਲੀ ਦੀਆਂ ਬਰੂਹਾਂ ਤੇ ਲੜਿਆ, ਤਿੰਨੇ ਖੇਤੀ ਕਾਨੂੰਨ ਦੁਨੀਆ ਭਰ ਕਹਿੰਦੇ ਸੀ ਰੱਦ ਨਹੀਂ ਹੋਣਗੇ, ਰੱਦ ਨਹੀਂ ਹੋਣਗੇ। ਤਿੰਨੇ ਖੇਤੀ ਕਾਨੂੰਨ ਜੇ ਕਿਸਾਨ ਰੱਦ ਕਰਵਾ ਸਕਦੇ, ਕਿਉਂ ਹੋ ਗਏ? ਕਿਉਂਕਿ ਇੱਕ ਲਹਿਰ ਸੀ। SGPC ਤੇ ਪੰਥਕ ਜਥੇਬੰਦੀਆਂ ਨੂੰ ਵੀ ਰਾਜੋਆਣਾ ਤੇ ਬੰਦਕ ਸਿੰਘਾਂ ਜਿਹੜੇ ਸਿੰਘ ਹੈਗੇ ਆ, ਬੰਦਕ ਸਿੰਘਾਂ ਦੀ ਰਿਹਾਈ ਦੇ ਲਈ ਅੰਦੋਲਨ ਕਰਨਾ ਪਏਗਾ, ਇੱਕ ਮੁਹਿੰਮ ਬਣਾਉਣੀ ਪਏਗੀ, ਲਹਿਰ ਬਣਾਉਣੀ ਪਏਗੀ, ਤਾਂ ਹੀ ਕਿਧਰੇ ਸੁਣਵਾਈ ਹੋਏਗੀ, ਨਹੀਂ ਤਾਂ ਬਾਕੀ ਇਹਨਾਂ ਦੇ ਸਾਰੇ ਸੁਣਵਾਈ ਦੇ ਦਰਵਾਜ਼ੇ ਇਸ ਵੇਲੇ ਬੰਦ ਨਜ਼ਰ ਆ ਰਹੇ ਹੈ ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਹੈ ਜਿਹੜੀ ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵੱਲੋਂ ਜੋ ਪਾਣੀ ਦਾ ਮੁੱਦਾ ਵੱਡੇ ਪੱਧਰ ਦੇ ਉੱਪਰ ਚਰਚਾ ਦਾ ਵਿਸ਼ਾ ਬਣਾਇਆ ਗਿਆ, ਉਸ ਦੇ ਬਾਰੇ ਕਰਾਂਗੇ, ਕਿਉਂਕਿ ਹੁਣ ਸਵਾਲ ਤਾਂ ਇਹ ਖੜਾ ਹੁੰਦਾ ਹੈ, ਵਾਰ-ਵਾਰ ਹਰਿਆਣਾ ਦੇ ਸੀਐਮ ਨੇ ਜਿਹੜੇ ਜਾਂ ਹਰਿਆਣਾ ਦੇ ਜਿੰਨੇ ਲੀਡਰ ਨੇ, ਉਹ ਇੱਕੋ ਗੱਲ ਕਹਿ ਰਹੇ ਨੇ, ਕਹਿੰਦੇ ਜੀ ਸਾਨੂੰ ਤਾਂ ਪਾਣੀ ਬਹੁਤ ਮਿਲਦਾ ਰਿਹਾ, ਸਾਨੂੰ ਤਾਂ ਕਦੇ ਕਿਸੇ ਨੇ ਨਹੀਂ ਰੋਕਿਆ, ਪਿਛਲੀਆਂ ਸਰਕਾਰਾਂ ਜਿੰਨੀਆਂ ਸੀ, ਚਾਹੇ ਉਹ akalidal ਦੀ ਸੀ ਚਾਹੇ congress ਦੀ ਸੀ, ਕਹਿੰਦੇ ਪਰ ਇਸ ਵਾਰੀ ਜ਼ਿਆਦਾ ਰੌਲਾ ਰੱਪਾ ਕਿਉਂ ਪੈ ਰਿਹਾ ਹੈ? ਫਿਰ ਜਦੋਂ ਇਹ ਗੱਲ ਹੋ ਰਹੀ ਹੈ, ਫਿਰ ਸਵਾਲ ਇਸ ਚੀਜ਼ ਤੇ ਵੀ ਖੜੇ ਹੋ ਰਹੇ ਹੈ, ਇਹਦਾ ਮਤਲਬ ਇਹ ਹੈ ਕਿ ਜਿਹੜੀਆਂ ਸਾਬਕਾ ਸਰਕਾਰਾਂ ਰਹਿ ਚੁੱਕੀਆਂ ਨੇ ਉਹਨਾਂ ਨੇ ਵਾਧੂ ਪਾਣੀ ਹਰਿਆਣਾ ਨੂੰ ਦਿੱਤਾ ਜਾਂ ਉਹਨਾਂ ਨੇ ਆਪਦੀ ਭਾਈਵਾਲੀ ਪੁਗਾਈ ਹੈ ਕਿ ਉਹਨਾਂ ਨੇ ਕੋਈ ਸਵਾਲ ਹੀ ਖੜਾ ਨਹੀਂ ਕੀਤਾ ਉਸ ਸਮੇਂ? ਜੀ।
ਬਹੁਤ ਅਹਿਮ ਸਵਾਲ ਹੈ। ਦੇਖੋ, ਹਰਿਆਣਾ ਦੇ ਮੁੱਖ ਮੰਤਰੀ ਸੈਣੀ ਸਾਹਿਬ ਲਗਾਤਾਰ ਇਹ ਕਹਿੰਦੇ ਆ ਰਹੇ ਹੈ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਉਹਨਾਂ ਸਮੇਂ ਸਾਨੂੰ ਖੁੱਲ੍ਹਾ ਪਾਣੀ ਮਿਲਦਾ ਰਿਹਾ, ਤੇ ਮੁੱਖ ਮੰਤਰੀ ਭਗਵੰਤ ਮਾਨ ਹੁਣ ਕਿਉਂ ਅੜਿੱਕਾ ਅੜਾ ਰਹੇ ਹੈ? ਵੱਡੀ ਗੱਲ ਇਹ ਹੈ ਕਿ ਇਸ ਮੁੱਦੇ ਤੇ ਪੰਜਾਬ ਦੀਆਂ ਜਿਹੜੀਆਂ ਮੁੱਖ ਰਾਜਸੀ ਧਿਰਾਂ, ਸ਼੍ਰੋਮਣੀ akalidal ਦੀ ਗੱਲ ਕਰ ਲਈਏ, congress ਦਾ ਮੁੱਖ ਵਿਰੋਧੀ ਧਿਰ ਹੈ ਹੀ ਹੈ, congress ਦੀ ਗੱਲ ਕਰ ਲਈਏ, ਇਹਨਾਂ ਨੇ ਚੁੱਪੀ ਧਾਰੀ ਹੋਈ ਹੈ ਸੈਣੀ ਸਾਹਿਬ ਦੇ ਬਿਆਨ ਤੇ। ਆਖਰ ਦਹਾਕਿਆਂ ਬੱਧੀ ਇੱਥੇ ਸਰਕਾਰਾਂ ਕਿਹਦੀਆਂ ਰਹੀਆਂ? akalidal ਦੀ ਸਰਕਾਰ ਰਹੀ, congress ਦੀ ਸਰਕਾਰ ਰਹੀ। ਜੇ ਹਰਿਆਣਾ ਵਾਲੇ ਕਹਿੰਦੇ ਰਹੇ ਕਿ ਉਹਨਾਂ ਦੇ ਸਮੇਂ ਸਾਨੂੰ ਪਾਣੀ ਦੇ ਖੁੱਲ੍ਹੇ ਗੱਫੇ ਮਿਲਦੇ ਰਹੇ ਆ, ਕਦੇ ਸਮੱਸਿਆ ਨਹੀਂ ਆਈ, ਤਾਂ ਇਹਦਾ ਅਰਥ ਤਾਂ ਇਹ ਹੋਇਆ ਕਿ ਜਿਹੜੀਆਂ ਸਾਡੀਆਂ ਪਿਛਲੀਆਂ ਸਰਕਾਰਾਂ ਸੀ, ਉਹਨਾਂ ਨੇ ਦੋਨਾਂ ਹੱਥਾਂ ਨਾਲ ਪੰਜਾਬ ਦਾ ਪਾਣੀ ਲੁਟਾਇਆ। ਇਸੇ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਫਿਰ ਆਪਣਾ ਸਟੇਜਾਂ ਤੇ ਖੜੇ ਹੋ ਕੇ ਗੱਲ ਕਰਦੇ ਆ ਨਾ, ਕਹਿੰਦੇ ਪਿਛਲੀਆਂ ਸਰਕਾਰਾਂ ਕਿਉਂ ਗੱਲ ਕਰਨਗੀਆਂ? ਕਹਿੰਦੇ ਇੱਕ ਸਰਕਾਰ ਤਾਂ ਅਜਿਹੀ ਸੀ ਜਿਹਦੇ ਖੇਤ ਨੂੰ ਸਿੱਧੀ ਨਹਿਰ ਜਾਂਦੀ ਹੈ। ਕਹਿੰਦੇ ਜਿੱਦਾਂ ਉਹਨਾਂ ਦਾ ਇੱਕ ਆਪਣਾ ਅੰਦਾਜ਼ ਹੁੰਦਾ ਗੱਲ ਕਹਿਣ ਦਾ, ਕਹਿੰਦੇ ਨਹਿਰ ਤੋਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ, ਸਿੱਧਾ ਖੇਤ ਜਾਂਦਾ ਪਾਣੀ। ਖੇਤ ਨੂੰ ਸਿੱਧੀ ਨਹਿਰ ਜਾਂਦੀ ਹੋਵੇ, ਉਹ ਕਹਿੰਦੇ ਫਿਰ ਕਿਉਂ ਬੋਲੂਗਾ ਪੰਜਾਬ ਦੇ ਪਾਣੀਆਂ ਦੇ ਹੱਕ 'ਚ? ਇੱਕ ਹੋਰ ਸਰਕਾਰ ਰਹੀ ਹੈ, ਨਾਂ ਤਾਂ ਨਹੀਂ ਉਹਨਾਂ ਨੇ ਕਿਸੇ ਦਾ ਲਿਆ, ਪਰ ਇਸ਼ਾਰਾ ਜ਼ਰੂਰ ਕਰਦੇ ਆ ਕਿ ਜਿਨ੍ਹਾਂ ਦੇ ਘਰਾਂ 'ਚ ਸੋਨੇ ਦੀਆਂ ਟੂਟੀਆਂ ਲੱਗੀਆਂ ਹੋਣਗੀਆਂ, ਉਹਨਾਂ ਨੂੰ ਪਾਣੀ ਦੀ ਕੀ ਪਰਵਾਹ ਹੈ?
ਬਿਲਕੁਲ।
ਸੋ ਇਸ ਕਦਰ ਪਿਛਲੀਆਂ ਸਰਕਾਰਾਂ ਦੇ ਸਮੇਂ 'ਚ ਜਿਸ ਤਰ੍ਹਾਂ ਪੰਜਾਬ ਦਾ ਪਾਣੀ ਲੁੱਟਿਆ ਗਿਆ, ਉਹਦੇ ਬਾਰੇ ਵਿਰੋਧੀ ਧਿਰਾਂ ਚੁੱਪ ਕਿਉਂ ਹੈ? ਆਖਰ ਵਿਰੋਧੀ ਧਿਰਾਂ ਬਹੁਤ ਸਾਰੇ ਮਾਮਲੇ ਤੇ ਸਵਾਲ ਉਠਾਉਂਦੀਆਂ ਤੇ ਹੁਣ ਜੇ ਮੁੱਖ ਮੰਤਰੀ ਭਗਵੰਤ ਮਾਨ ਇਸ ਮਾਮਲੇ ਤੇ ਲਗਾਤਾਰ ਲਲਕਾਰ ਰਹੇ ਹੈ ਕਿ ਅਸੀਂ ਹਰਿਆਣਾ ਨੂੰ ਪਾਣੀ ਦੇਵਾਂਗੇ ਨਹੀਂ, ਸਾਡੇ ਕੋਲ ਇੱਕ ਬੂੰਦ ਫਾਲਤੂ ਪਾਣੀ ਨਹੀਂ ਹੈ ਹਰਿਆਣਾ ਨੂੰ ਦੇਣ ਦੇ ਲਈ, ਤੇ ਪਰ ਪਿਛਲੇ ਸਮੇਂ ਜਿਹੜੀਆਂ ਸਰਕਾਰਾਂ ਕਰਦੀਆਂ ਰਹੀਆਂ, ਉਹਦਾ ਜਵਾਬ ਤੇ congress akalidal ਨੂੰ ਦੇਣਾ ਪਏਗਾ ਨਾ ਕਿ ਆਖਰ ਉਹਨਾਂ ਦੀਆਂ ਸਰਕਾਰਾਂ ਦੇ ਸਮੇਂ 'ਚ ਕਿਉਂ ਹੁੰਦਾ ਰਿਹਾ। ਜਿਹੜੀ ਚੁੱਪ ਧਾਰੀ ਆ ਵਿਰੋਧੀ ਧਿਰ ਨੇ, ਚੁੱਪ ਦੇ ਉੱਤੇ ਵੀ ਸਵਾਲ ਉੱਠਦੇ ਨਜ਼ਰ ਆ ਰਹੇ ਆ। ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕਰਾਂਗੇ akalidal ਦੀ ਭਰਤੀ ਮੁਹਿੰਮ ਦੇ ਬਾਰੇ। ਹਾਲਾਂਕਿ ਜਦੋਂ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਹਾਲਾਤ ਕੁਝ ਅਣਸੁਖਾਵੇਂ ਬਣੇ ਹੋਏ ਸੀ, ਤਾਂ ਉਸ ਸਮੇਂ ਕਿਤੇ ਨਾ ਕਿਤੇ ਕਮੇਟੀ ਵੱਲੋਂ ਇਸ ਗੱਲ ਤੋਂ ਕਿਨਾਰਾ ਕੀਤਾ ਗਿਆ ਕਿ ਫਿਲਹਾਲ ਇਸ ਜਿਹੜੀ ਮੁਹਿੰਮ ਨੂੰ, ਭਰਤੀ ਮੁਹਿੰਮ ਨੂੰ ਥੋੜਾ ਜਿਹਾ ਰੋਕ ਦਿੱਤਾ ਜਾਵੇ, ਤੇ ਉਸ ਤੋਂ ਬਾਅਦ ਹੁਣ ਦੁਬਾਰਾ ਫਿਰ ਸ਼ੁਰੂ ਹੋਈ ਹੈ ਭਰਤੀ ਮੁਹਿੰਮ। ਅੱਜ ਮੋਗਾ ਦੇ ਵਿੱਚ ਜਿਹੜੀ ਹੈ ਉਹ ਕਮੇਟੀ ਪਹੁੰਚੀ, ਜਿੱਥੇ ਵੱਡਾ ਉਤਸ਼ਾਹ ਵੇਖਣ ਨੂੰ ਮਿਲਿਆ ਤੇ ਨਾਲ ਨਾਲ ਜਿਹੜੇ ਮੈਂਬਰ ਨੇ ਉਹ ਸੁਨੇਹਾ ਵੀ ਦੇ ਰਹੇ ਨੇ ਵਾਰ-ਵਾਰ ਕਿ ਤੁਸੀਂ ਆਓ, ਇਸ ਮੁਹਿੰਮ ਦੇ ਵਿੱਚ ਹਿੱਸਾ ਲਓ ਤੇ ਨਾਲ ਜੁੜੋ। ਜੀ।
ਜੀ, ਦੇਖੋ, ਜਦੋਂ ਆਪਾਂ akalidal ਦੀ ਭਰਤੀ ਮੁਹਿੰਮ ਦੀ ਗੱਲ ਕਰਦੇ ਹਾਂ, ਆਪਾਂ ਕੱਲ੍ਹ ਗੜਗੱਜ ਸਾਹਿਬ ਦੀ ਗੱਲ ਕਰ ਰਹੇ ਸੀ, ਅਕਾਲ ਤਖਤ ਦੇ ਜਥੇਦਾਰ, ਉਹਨਾਂ ਨੇ ਕਿਹਾ ਕਿ ਪੰਥਕ ਏਕਾ ਹੋਣਾ ਚਾਹੀਦਾ। ਜਿਸ ਮੁੱਦੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਉਹੀ ਮੂਲ ਕੇਂਦਰ ਬਿੰਦੂ ਹੈ ਪੰਥਕ ਮੁੱਦੇ ਦਾ। ਹੁਣ ਪੰਜ ਮੈਂਬਰੀ ਕਮੇਟੀ ਜਿਹੜੀ ਅਕਾਲ ਤਖਤ ਵੱਲੋਂ ਨਿਯੁਕਤ ਕੀਤੀ ਗਈ, ਬਣਾਈ ਗਈ, ਉਹਦੇ ਵੱਲੋਂ ਲਗਾਤਾਰ ਪੰਜਾਬ 'ਚ ਜਿਹੜੀ ਭਰਤੀ ਦੀ ਮੁਹਿੰਮ ਚਲਾਈ ਜਾ ਰਹੀ, ਉਹ ਵੀ ਕਿਸੇ ਹੋਰ ਕੰਮ ਲਈ ਨਹੀਂ, ਸ਼੍ਰੋਮਣੀ akalidal ਲਈ। ਸ਼੍ਰੋਮਣੀ akalidal ਉਹ ਕਹਿੰਦੇ ਅਸਲ ਕਿਉਂਕਿ ਸਿੰਘ ਸਾਹਿਬਾਂ ਨੇ ਸਾਨੂੰ ਜਿਹੜਾ ਹੁਕਮ ਦਿੱਤਾ ਸੀ ਭਰਤੀ ਕਰਨ ਦਾ, ਅਕਾਲ ਤਖਤ ਸਾਹਿਬ ਦੇ ਹੁਕਮ ਮੁਤਾਬਕ ਅਸੀਂ ਭਰਤੀ ਕਰ ਰਹੇ ਹਾਂ। ਹੁਣ ਉਸ ਪੰਜ ਮੈਂਬਰੀ ਕਮੇਟੀ ਨੂੰ ਕਿੰਨਾ ਵੱਡਾ ਹੁੰਗਾਰਾ ਮਿਲ ਰਿਹਾ, ਅੱਜ ਅੰਦਾਜ਼ਾ ਲਗਾ ਲਓ ਕਿ ਅੱਤ ਦੀ ਗਰਮੀ ਹੈ, ਮੋਗੇ ਦੇ ਵਿੱਚ ਅੱਜ ਕਿਸੇ ਪੈਲੇਸ 'ਚ ਭਰਤੀ ਮੁਹਿੰਮ ਦਾ ਪ੍ਰੋਗਰਾਮ ਰੱਖਿਆ ਗਿਆ ਸੀ। ਮੇਰੀ ਜਾਣਕਾਰੀ ਮੁਤਾਬਕ ਕਿਹਾ ਇਹ ਜਾ ਰਿਹਾ ਕਿ ਉੱਥੇ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਸੀ, ਇੰਨਾ ਵੱਡਾ ਹੁੰਗਾਰਾ ਸੀ। ਆਪਾਂ ਚੈਨਲ ਤੋਂ ਮਨਪ੍ਰੀਤ ਦਿਆਲੀ, ਜਿਹੜੇ ਭਰਤੀ ਮੁਹਿੰਮ ਦੇ ਇੱਕ ਸੀਨੀਅਰ ਆਗੂ ਹੈ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਦਿਆਲੀ ਸਾਹਿਬ ਨੂੰ ਜੋ ਪੁੱਛਿਆ ਗਿਆ ਤਾਂ ਉਹ ਕਹਿੰਦੇ ਜੀ ਇੰਨਾ ਵੱਡਾ ਹੁੰਗਾਰਾ ਮਿਲ ਰਿਹਾ ਕਿ ਸਾਡੀ ਉਮੀਦ ਨਾਲੋਂ ਵੱਡੀ ਗੱਲ ਹੈ ਕਿ ਲੋਕ ਸਾਡੇ ਕੋਲੇ ਇੰਨਾ ਪਹੁੰਚ ਕਰ ਰਿਹਾ ਹੈ ਕਿ ਸਾਡੇ ਸ਼ਹਿਰ ਜਾਓ, ਸਾਡੇ ਕਸਬੇ ਜਾਓ। ਉਹ ਕਹਿੰਦੇ ਆਉਣ ਵਾਲੇ ਦਿਨਾਂ 'ਚ ਇਦਾਂ ਹੀ ਭਰਤੀ ਮੁਹਿੰਮ ਅਸੀਂ ਜਾਰੀ ਰੱਖਾਂਗੇ। ਸੋ ਸ਼੍ਰੋਮਣੀ akalidal ਜੀ ਦੀ ਅਗਵਾਈ ਸੁਖਬੀਰ ਸਿੰਘ ਬਾਦਲ ਹੋਣੀ ਕਰ ਰਿਹਾ, ਪ੍ਰਧਾਨ ਹੈ, ਉਹਨਾਂ ਲਈ ਇੱਕ ਵੱਡੀ ਚੁਣੌਤੀ ਜਾਂ ਸਮੱਸਿਆ ਖੜੀ ਹੁੰਦੀ ਨਜ਼ਰ ਆ ਰਹੀ ਹੈ। ਜੇ ਅੱਤ ਦੀ ਗਰਮੀ 'ਚ ਮੋਗੇ 'ਚ ਇੰਨਾ ਵੱਡਾ ਹੁੰਗਾਰਾ ਮਿਲੇ akalidal ਦੀ ਭਰਤੀ ਮੁਹਿੰਮ ਨੂੰ, ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇੱਕ ਤਾਂ ਪੈਲੇਸ 'ਚ ਬੈਠੇ ਆ, ਉਹਨਾਂ ਨੂੰ ਤਾਂ ਜ਼ਿਆਦਾ ਲੋਕਾਂ ਦੀ ਜਗ੍ਹਾ ਹੋਣ ਕਰਕੇ ਤਿਲ ਸੁੱਟਣ ਲਈ ਥਾਂ ਨਹੀਂ ਮਿਲਣੀ, ਇਸ ਕਰਕੇ ਉੱਥੇ ਪਸੀਨੇ ਛੁੱਟੇ ਹੋਏ ਸੀ। ਤੇ ਲੱਗਦਾ ਜਿਹੜਾ akalidal ਦੀ ਲੀਡਰਸ਼ਿਪ ਹੈ, ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਇੰਨਾ ਵੱਡਾ ਹੁੰਗਾਰਾ, ਕਿਤੇ ਲੱਗਦਾ ਉਹਨਾਂ ਨੂੰ ਏਸੀ 'ਚ ਬੈਠਿਆਂ ਨੂੰ ਵੀ ਪਸੀਨੇ ਛੁੱਟ ਰਹੇ ਹੋਣੇ ਆ।
ਜੀ ਜੀ
ਕਿਉਂਕਿ ਫੈਸਲਾ ਤਾਂ ਪੰਜਾਬ ਵਾਲਿਆਂ ਨੇ ਇੱਕ ਪਾਸੇ ਕਰਨਾ ਨਾ ਕਿ ਸੁਖਬੀਰ ਸਿੰਘ ਬਾਦਲ ਦੇ akalidal ਨਾਲ ਖੜਾ ਹੋਣਾ ਹੈ ਜਾਂ ਜਿਹੜੀ ਪੰਜ ਮੈਂਬਰੀ ਕਮੇਟੀ ਆ ਉਹਦੇ ਨਾਲ ਆ ਕੇ ਖੜਨਗੇ। ਸੋ ਲਗਾਤਾਰ ਮੁਹਿੰਮ ਨੂੰ ਵੱਡਾ ਹੁੰਗਾਰਾ ਹੈ, ਇੱਕ akalidal ਦੇ ਲਈ ਵੱਡੀ ਚੁਣੌਤੀ। ਆਉਣ ਵਾਲੇ ਦੇਖਿਆ ਜਾਏਗਾ ਕਿ ਪੰਜਾਬ ਕਿਸ ਕਦਰ ਕਰਵਟ ਲੈਂਦਾ, ਕਿਉਂਕਿ ਅੱਗੇ ਜਿਹੜੀਆਂ 27 ਦੀਆਂ ਚੋਣਾਂ ਆ ਰਹੀਆਂ, ਕਿਤੇ ਉਹਨਾਂ ਤੇ ਵੀ ਜਾ ਕੇ ਇਸ ਗੱਲ ਦਾ ਇੰਪੈਕਟ ਜਾਂ ਪ੍ਰਭਾਵ ਪਏਗਾ ਕਿ ਪੰਥਕ ਧਿਰਾਂ ਕਿਹੜੀ ਧਿਰ ਨਾਲ ਜਾ ਕੇ ਖੜੀਆਂ ਹੋਣਗੀਆਂ, ਪੰਜ ਮੈਂਬਰੀ ਕਮੇਟੀ ਨਾਲ ਜਾਂ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਅਗਵਾਈ ਕਰ ਰਹੀ akalidal ਦੀ ਪਾਰਟੀ ਆ ਉਹਦੇ ਨਾਲ ਜਾਣਗੇ। ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪੰਜਾਬ ਦੀ ਸਰਕਾਰ ਦੀ ਜੋ ਨਸ਼ਿਆਂ ਵਿਰੁੱਧ ਜੰਗ ਹੈ, ਉਹ ਜੰਗ ਲਗਾਤਾਰ ਜਾਰੀ ਹੈ। ਹੁਣ ਪਹਿਲਾਂ ਜਿੱਥੇ ਪ੍ਰਸ਼ਾਸਨ ਉਤਰਿਆ ਸੀ ਤੇ ਰਾਜਪਾਲ ਸਾਹਿਬ ਉਤਰੇ ਸੀ ਮੈਦਾਨ ਦੇ ਵਿੱਚ, ਤਾਂ ਹੁਣ ਉਸ ਮੈਦਾਨ ਦੇ ਵਿੱਚ ਮੁੱਖ ਮੰਤਰੀ ਮਾਨ ਖੁਦ ਉਤਰੇ ਨੇ, ਉਹਨਾਂ ਦੇ ਨਾਲ ਸੁਪਰੀਮੋ ਅਰਵਿੰਦ kejriwal ਵੀ ਨੇ। ਸੋ ਅੱਜ ਜਿਹੜਾ ਜੰਗ ਦਾ ਆਗਾਜ਼ ਹੈ ਜਿਹੜਾ ਉਹ ਦੁਆਬੇ ਤੋਂ ਕੀਤਾ ਗਿਆ ਤੇ ਦੁਆਬੇ ਤੇ ਆਪ ਉੱਥੇ ਪਹੁੰਚੇ ਹੋਏ ਸੀ, ਕਿਉਂਕਿ ਉੱਥੇ ਜਿੱਥੇ ਇੱਕ ਯਾਤਰਾ ਸ਼ੁਰੂ ਕੀਤੀ ਗਈ ਹੈ ਤੇ ਨਾਲ ਨਾਲ ਉੱਥੇ ਮੌਜੂਦ ਲੋਕਾਂ ਨੂੰ ਸਹੁੰ ਵੀ ਚੁਕਵਾਈ ਗਈ ਹੈ ਕਿ ਤੁਸੀਂ ਕਦੇ ਵੀ ਨਸ਼ੇ ਦਾ ਸੇਵਨ ਨਹੀਂ ਕਰੋਗੇ, ਅਜਿਹੀਆਂ ਚੀਜ਼ਾਂ ਤੋਂ ਤੁਸੀਂ ਦੂਰ ਰਹੋਗੇ। ਕਿਵੇਂ ਦੇਖਦੇ ਹੋ, ਕਿਉਂਕਿ ਲਗਾਤਾਰ ਇਸ ਚੀਜ਼ ਦੇ ਨਾਲ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਤਾਰੀਫ ਹੋਈ ਤਾਂ ਹੈ, ਪਰ ਕਈ ਜਗ੍ਹਾ ਤੇ ਵਿਰੋਧ ਵੀ ਹੈ ਕਿ ਤਰੀਕਾ ਗਲਤ ਸੀ, ਪਰ ਕੰਮ ਬਿਲਕੁਲ ਠੀਕ ਕੀਤਾ ਜਾ ਰਿਹਾ ਹੈ ਜੀ।
ਦੇਖੋ, ਤੁਸੀਂ ਜਦੋਂ ਆਪਾਂ ਵਿਰੋਧ ਦੀ ਜਾਂ ਹਮਾਇਤ ਦੀ ਗੱਲ ਕਰਦੇ ਹਾਂ, ਤਾਂ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਯੁੱਧ ਨਸ਼ਿਆਂ ਵਿਰੁੱਧ ਲੜਾਈ ਸ਼ੁਰੂ ਕੀਤੀ ਆ ਪੰਜਾਬ 'ਚ, ਹੁਣ ਪਦ ਯਾਤਰਾ ਸ਼ੁਰੂ ਕੀਤੀ ਅੱਜ ਹੁਸ਼ਿਆਰਪੁਰ 'ਚ ਉਹਨਾਂ ਦਾ ਵੱਡਾ ਇਕੱਠ ਸੀ, ਜਿੱਥੇ ਉਹਨਾਂ ਨੇ ਇਹੀ ਸੁਨੇਹਾ ਦਿੱਤਾ ਹੈ ਨਸ਼ਿਆਂ ਦੇ ਖਿਲਾਫ ਲੜਾਈ ਦਾ। ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਵਿਰੋਧੀ ਧਿਰਾਂ ਆਪਣੇ ਸਮਿਆਂ 'ਚ ਕਿਉਂ ਨਹੀਂ ਅਜਿਹੀ ਮੁਹਿੰਮ ਛੇੜ ਸਕੀਆਂ। ਦੇਖੋ, ਕਿਸੇ ਵੀ ਹਾਕਮ ਧਿਰ ਬਾਰੇ ਸਵਾਲ ਕਰਨੇ ਜਾਂ ਸਵਾਲ ਪੁੱਛਣੇ ਸੁਭਾਵਿਕ ਹੈ ਤੇ ਸੌਖੇ ਵੀ ਹੈ, ਪਰ ਜਦੋਂ ਇਹ ਪਿਛਲੇ ਪਿਛੋਕੜ ਦੀ ਆਪਾਂ ਗੱਲ ਕਰਦੇ ਹਾਂ, ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਵੀ ਇਹ ਗੱਲ ਕਹਿੰਦੇ ਆ ਕਿ ਆਖਰ ਪਿਛਲੀਆਂ ਸਰਕਾਰਾਂ ਵੇਲੇ ਕਿਉਂ ਇਸ ਤਰ੍ਹਾਂ ਨਸ਼ੇ ਬੇਰੋਕ ਟੋਕ ਵਿਕਦੇ ਰਹੇ, ਚਾਹੇ congress ਦੀ ਸਰਕਾਰ ਰਹੀ ਹੋਵੇ, ਚਾਹੇ akalidal ਦੀ ਸਰਕਾਰ ਰਹੀ ਹੋਵੇ। ਸਵਾਲ ਤਾਂ ਉੱਠਣਗੇ ਨਾ ਕਿ akalidal ਦੀ ਸਰਕਾਰ ਸਮੇਂ ਕਿਉਂ ਨਸ਼ਿਆਂ ਦੇ ਖਿਲਾਫ ਮੁਹਿੰਮ ਨਹੀਂ ਚੱਲੀ, ਕਿਉਂ ਨਸ਼ਿਆਂ 'ਚ ਵਾਧਾ ਹੋਇਆ। congress ਦੀ ਆਪਾਂ ਗੱਲ ਕਰ ਲਈਏ, ਕੈਪਟਨ ਅਮਰਿੰਦਰ ਦਾ ਆਪਾਂ ਵਾਰ-ਵਾਰ ਕਈ ਮੌਕਿਆਂ ਤੇ ਜ਼ਿਕਰ ਅਕਸਰ ਕਰਦੇ ਰਹਿੰਦੇ ਹਾਂ। ਹੁਣ ਤਾਂ ਚਲੋ congress 'ਚ ਰਹੇ ਨਹੀਂ, ਭਾਜਪਾ ਚਲੇ ਗਏ ਆ, ਪਰ ਆਪਾਂ ਉਸ ਦੌਰ ਦੀ ਜ਼ਿਕਰ ਕਰ ਰਹੇ ਹਾਂ ਜਦੋਂ ਆਪ ਮੁੱਖ ਮੰਤਰੀ ਸੀ। ਉਹਨਾਂ ਨੇ ਹੱਥ 'ਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ ਕਿ ਪੰਜਾਬ 'ਚ ਮੈਂ ਨਸ਼ੇ ਖਤਮ ਕਰ ਦਿਆਂਗਾ। congress ਵੀ ਸੱਤਾ 'ਚੋਂ ਪਾਸੇ ਚਲੀ ਗਈ, akalidal ਤਾਂ ਹਾਸ਼ੀਏ ਤੇ ਚਲਿਆ ਗਿਆ, ਪਰ ਨਸ਼ੇ ਖਤਮ ਨਹੀਂ ਹੋਏ। ਹੁਣ ਵੱਡਾ ਸਵਾਲ ਇਹ ਵੀ ਹੈ ਕਿ ਜੇ ਪਿਛਲੀਆਂ ਸਰਕਾਰਾਂ ਦੇ ਸਮੇਂ 'ਚ ਇਦਾਂ ਦੀ ਕੋਈ ਮੁਹਿੰਮ ਚਲਾਈ ਹੁੰਦੀ, ਦੇਖੋ ਜਦੋਂ ਕੋਈ ਮੁਹਿੰਮ ਚੱਲਦੀ ਹੈ ਤਾਂ ਉਹਦਾ ਸੁਨੇਹਾ ਤਾਂ ਜਾਂਦਾ ਹੀ ਹੈ ਨਾ। ਹੁਣ ਵਿਰੋਧੀ ਧਿਰਾਂ ਸਵਾਲ ਚੁੱਕ ਰਹੀਆਂ ਕਿ ਦੇਖੋ ਜੀ, ਮਜੀਠਾ ਦੇ ਵਿੱਚ ਐਡਾ ਵੱਡਾ ਜਿਹੜਾ ਜ਼ਹਿਰੀਲੀ ਸ਼ਰਾਬ ਕਰਕੇ ਕਾਂਡ ਹੋ ਗਿਆ, ਇੰਨੇ ਲੋਕਾਂ ਦੀ ਮੌਤ ਹੋ ਗਈ। ਬਿਲਕੁਲ ਜਿਹੜਾ ਤੱਥ ਹੈਗੇ ਇਸ ਗੱਲ ਦੇ, ਪਰ ਕੀ ਜਿਹੜੀ ਹੈਗੀ ਹੈ ਨਸ਼ਾ ਵਿਰੋਧੀ ਮੁਹਿੰਮ ਉਹ ਨਹੀਂ ਚਲਾਉਣੀ ਚਾਹੀਦੀ? ਜੇ ਨਸ਼ਾ ਵਿਰੋਧੀ ਮੁਹਿੰਮ ਚਲਾਈ ਜਾ ਰਹੀ ਹੈ ਤਾਂ ਉਹਦਾ ਫਿਰ ਨੁਕਸਾਨ ਹੈ ਜਾਂ ਨਸ਼ਿਆਂ ਦੇ ਖਿਲਾਫ ਲੜਾਈ ਲੜੀ ਜਾ ਰਹੀ ਹੈ?
ਜੀ।
ਜੇ ਆਪਾਂ ਗੱਲ ਕਰਦੇ ਹਾਂ ਕਿ ਚੋਣਾਂ ਦੀ, ਕਿ ਚੋਣਾਂ ਵੇਲੇ ਲੜਾਈਆਂ ਲੜੀਆਂ ਜਾਂਦੀਆਂ ਜਾਂ ਚੋਣਾਂ ਵੇਲੇ ਇਦਾਂ ਦੇ ਸੁਨੇਹੇ ਦਿੱਤੇ ਜਾਂਦੇ ਆ, ਜਿੱਦਾਂ ਆਪਾਂ ਕੈਪਟਨ ਅਮਰਿੰਦਰ ਦੀ ਗੱਲ ਜਾਂ ਦੂਜੀਆਂ ਧਿਰਾਂ ਦੀ ਗੱਲ ਕਰਦੇ ਹਾਂ। ਹੁਣ ਤਾਂ ਪੰਜਾਬ 'ਚ ਕੋਈ ਵਿਧਾਨ ਸਭਾ ਦੀਆਂ ਚੋਣਾਂ ਨਹੀਂ।
ਬਿਲਕੁਲ।
2 ਸਾਲ ਬਾਅਦ ਚੋਣਾਂ ਅਜੇ ਆਉਣੀਆਂ। ਹੁਣ ਕੋਈ ਸਰਕਾਰ ਜਿਹੜੀ ਹੈਗੀ ਹੈ ਝੰਡਾ ਚੁੱਕ ਕੇ ਪਿੰਡ-ਪਿੰਡ ਜਾ ਰਹੀ ਹੈ, ਗਲੀ-ਗਲੀ ਹੋਕਾ ਦੇ ਰਹੀ ਹੈ ਕਿ ਨਸ਼ਿਆਂ ਨਾਲ ਕੋਈ ਸਮਝੌਤਾ ਨਹੀਂ, ਨਸ਼ਿਆਂ ਦੇ ਖਿਲਾਫ ਡਟ ਕੇ ਲੜਾਈ ਹੈ। ਪਿੰਡਾਂ ਦੀਆਂ ਪੰਚਾਇਤਾਂ ਨੂੰ ਸੁਨੇਹਾ, ਸਮਾਜਿਕ ਬਾਈਕਾਟ ਦੀ ਗੱਲ, ਲੋਕਾਂ ਤੋਂ ਸਹੁੰਆਂ ਚੁਕਾਈਆਂ ਜਾ ਰਹੀਆਂ। ਇਸ ਮੁਹਿੰਮ ਨੂੰ ਫਿਰ ਸਾਰਥਕ ਹੁੰਗਾਰਾ ਮਿਲੇਗਾ, ਮਿਲੇਗਾ ਨਾ।
ਇਹ ਤਾਂ ਕੋਈ ਹੋ ਸਕਦਾ ਕੋਈ ਕਹੇ ਕਿ ਮੈਂ ਇਸ ਤੋਂ ਵਧੀਆ ਬਿਹਤਰ ਤੇ ਚਲਾ ਕੇ ਕੋਈ ਹੋਰ ਪ੍ਰੋਗਰਾਮ ਦੇ ਸਕਦਾ ਹਾਂ।
ਜੀ।
ਪਰ ਸਮਾਂ ਆਉਣ ਤੇ ਜਿਹੜਾ ਪਿਛਲਾ ਸਮਾਂ ਲੰਘ ਗਿਆ, ਜਵਾਬ ਤਾਂ ਉਹਨਾਂ ਸਮਿਆਂ ਬਾਰੇ ਪੁੱਛੇ ਜਾ ਰਹੇ ਆ ਨਾ ਕਿ ਜਿਹੜਾ ਸਮਾਂ ਹੱਥੋਂ ਨਿਕਲ ਗਿਆ ਉਦੋਂ ਤਾਂ ਆਪਾਂ ਕਿਸੇ ਨੇ ਕੀਤਾ ਨਹੀਂ। ਹੁਣ ਜਿਹੜੇ ਲੋਕ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾ ਹੀ ਰਹੇ ਆ, ਪਿੰਡ ਪਿੰਡ ਜਾ ਰਹੇ ਆ, ਹੋਕਾ ਦੇ ਰਹੇ ਆ, ਉਹਨਾਂ ਬਾਰੇ ਸਵਾਲ ਕਰਨੇ ਬਹੁਤ ਸੌਖੇ ਆ। ਪਰ ਜਿਹੜੇ ਕੰਡੇ ਬੀਜੇ ਵੇ ਆ ਪਿਛਲੀਆਂ ਸਰਕਾਰਾਂ ਸਮੇਂ ਦੇ ਆ, ਚਾਹੇ congress ਦੀ ਸਰਕਾਰ ਹੈ, ਚਾਹੇ akalidal ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ। ਮੈਂ ਅੱਜ ਦੇਖ ਰਿਹਾ ਸੀ, ਭਾਜਪਾ ਦੇ ਕੱਦਾਵਰ ਆਗੂ ਆ, ਸਿਆਣੇ ਸੁਲਝੇ ਹੋਏ ਆਗੂ ਆ, ਜਿਹਦੇ ਕੋਈ ਦੋ ਰਾਏ ਨਹੀਂ, suniljakhar, ਉਹਨਾਂ ਨੇ ਸਵਾਲ ਕੀਤਾ ਸਿੱਧੇ ਤੌਰ ਤੇ ਮੁੱਖ ਮੰਤਰੀ bhagwantmann ਨੂੰ ਕਿ ਜੀ 99% ਜਿਹੜਾ ਹੈਗਾ ਨਸ਼ਾ ਖਤਮ ਹੋ ਗਿਆ ਪਿੰਡਾਂ ਚੋਂ, ਜਿਹਨੇ ਉਹਨੇ ਵਿਅੰਗ ਨਾਲ ਸਵਾਲ ਕੀਤਾ।
ਜੀ
ਹੁਣ suniljakhar ਸਾਹਿਬ ਇਸ ਗੱਲ ਦਾ ਜਵਾਬ ਦੇਣਗੇ ਕਿ ਲੰਬਾ ਸਮਾਂ congress 'ਚ ਰਹੇ, ਹੁਣ ਭਾਜਪਾ 'ਚ ਆ ਗਏ। 99 'ਚ ਜਿੱਦਾਂ ਮੁੱਖ ਮੰਤਰੀ bhagwantmann ਕਹਿੰਦੇ ਹੁੰਦੇ ਆ, ਜੇ ਇੱਕ ਨਾਂ ਕੱਟ ਦਿਓ, ਤੁਹਾਡੀਆਂ ਸਰਕਾਰਾਂ ਬਾਰੇ 9% ਵੀ ਜੇ ਖਤਮ ਹੋਇਆ ਹੁੰਦਾ ਤਾਂ 99 ਦੀ ਗੱਲ ਪੁੱਛ ਸਕਦੇ ਸੀ। ਜਿਨ੍ਹਾਂ ਦੇ ਸਮੇਂ 'ਚ 9% ਵੀ ਨਸ਼ਾ ਖਤਮ ਨਹੀਂ ਹੋਇਆ ਤੇ 99% ਬਾਰੇ ਸਵਾਲ ਉਠਾਉਣੇ ਫਿਰ ਮੀਡੀਆ 'ਚ ਸੁਰਖੀਆਂ ਬਟੋਰਨ ਤੋਂ ਇਲਾਵਾ ਹੋਰ ਵਧੇਰੇ ਕੁਝ ਨਜ਼ਰ ਨਹੀਂ ਆਉਂਦਾ।
ਜੀ ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਗੱਲ ਆਪਾਂ ਕਰਾਂਗੇ ਪਾਕਿਸਤਾਨ ਦੇ ਉੱਪਰ ਜਿਸ ਤਰ੍ਹਾਂ ਦੀ ਕਾਰਵਾਈ ਭਾਰਤ ਵੱਲੋਂ ਕੀਤੀ ਗਈ, ਨਾਮ ਦਿੱਤਾ ਗਿਆ ਉਸ ਨੂੰ ਆਪਰੇਸ਼ਨ ਸਿੰਦੂਰ। ਹੁਣ ਇਹ ਗੱਲ ਸਿਰਫ ਇੱਥੋਂ ਤੱਕ ਨਹੀਂ ਰਹੀ ਕਿ ਆਪਰੇਸ਼ਨ ਹੋ ਗਿਆ ਹੈ ਜਿਹੜਾ ਪਾਕਿਸਤਾਨ ਟਿਕ ਗਿਆ ਹੈ ਤੇ ਭਾਰਤ ਨੇ ਅੱਤਵਾਦ ਦੇ ਵਿਰੁੱਧ ਜਿਹੜੀ ਜੰਗ ਵਿੱਢੀ ਹੈ ਉਸ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ, ਇਹ ਉਸ ਤੋਂ ਵੀ ਵੱਡਾ ਹੋ ਗਿਆ। ਜਿੱਥੇ ਇੱਕ ਪਾਸੇ ਇਸ ਦਾ ਸਿਆਸੀਕਰਨ ਕੀਤਾ ਜਾ ਰਿਹਾ ਤਾਂ ਉੱਥੇ ਹੀ ਦੂਜੇ ਪਾਸੇ ਇਸ ਵਿਸ਼ੇ ਦੇ ਉੱਪਰ ਹੁਣ ਭਾਜਪਾ ਜਿਹੜਾ ਉਹ ਅੰਤਰਰਾਸ਼ਟਰੀ ਪੱਧਰ ਤੇ ਪਹੁੰਚਣਾ ਚਾਹੁੰਦੀ ਹੈ ਤੇ ਉਹਨਾਂ ਦੇ ਵੱਲੋਂ ਵੱਡਾ ਕੂਟਨੀਤਿਕ ਕਦਮ ਚੁੱਕਿਆ ਗਿਆ, ਜਿਸ ਦੇ ਵਿੱਚ 7 ਵਫਦ ਨੇ ਜਿਹੜੇ ਉਹ ਦੁਨੀਆ ਭਰ ਦੇ ਵਿੱਚ ਜਾ ਕੇ ਇਸ ਆਪਰੇਸ਼ਨ ਬਾਰੇ ਦੱਸਣਗੇ। ਕਿਹਾ ਤਾਂ ਇਹ ਜਾ ਰਿਹਾ ਹੈ ਕਿ ਜਿਹੜਾ ਆਪਰੇਸ਼ਨ ਹੈ ਕਿਤੇ ਨਾ ਕਿਤੇ ਟੈਰਰਿਸਟ ਦੇ ਖਿਲਾਫ ਜੋ ਲੜਾਈ ਹੈ ਉਸ ਦਾ ਇੱਕ ਸੁਨੇਹਾ ਹੈ। ਤੁਸੀਂ ਕੀ ਮੰਨਦੇ ਹੋ, ਵਾਕਈ ਸੁਨੇਹਾ ਹੈ ਜਾਂ ਲੋਕਪ੍ਰਿਯਤਾ ਦਾ ਇੱਕ ਤਰੀਕਾ ਹੈ?
ਦੇਖੋ, ਜਿਸ ਤਰੀਕੇ ਦੇ ਨਾਲ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਤਣਾਅ ਵਾਲੀ ਸਥਿਤੀ ਬਣੀ, ਉਸ ਤੋਂ ਬਾਅਦ ਜੋ ਭਾਰਤ ਨੇ ਪੋਜੀਸ਼ਨ ਲਈ, ਆਪਾਂ ਸਾਰੇ ਜਾਣਦੇ ਹਾਂ ਕਿ ਪਾਕਿਸਤਾਨ ਦੇ ਅੱਤਵਾਦੀਆਂ ਵੱਲੋਂ ਜਿਹੜੀ ਕਾਲੀ ਕਰਤੂਤ ਪਹਿਲਗਾਮ 'ਚ ਕੀਤੀ ਗਈ, ਉੱਥੇ 26 ਜਿਹੜੇ ਨਿਹੱਥੇ ਬੇਕਸੂਰ ਲੋਕਾਂ ਨੂੰ ਮਾਰਿਆ ਗਿਆ, ਕਤਲ ਕੀਤੇ ਗਏ ਜਿਨ੍ਹਾਂ ਦੇ, ਉਹਦੇ ਖਿਲਾਫ ਜਿਸ ਤਰੀਕੇ ਨਾਲ ਭਾਰਤ ਨੇ ਸਟੈਂਡ ਲਿਆ, ਸ਼ਾਇਦ ਇਹ ਪਹਿਲਾ ਮੌਕਾ ਸੀ ਕਿ ਐਡੀ ਵੱਡੀ ਚੁਣੌਤੀ ਦਿੱਤੀ ਕਿ ਅੱਤਵਾਦ ਤੇ ਗੱਲਬਾਤ ਜਿਹੜੀ ਨਾਲੋਂ ਨਾਲ ਨਹੀਂ ਚੱਲ ਸਕਦੇ। ਭਾਰਤ ਨੇ ਪਾਕਿਸਤਾਨ 'ਚ ਜਾ ਕੇ ਜਿਹੜੇ ਅੱਤਵਾਦੀ ਠਿਕਾਣੇ ਸੀ ਉਹ ਵੀ ਤਬਾਹ ਕੀਤੇ।
ਜੀ।
ਸਿੰਧੂ ਜਿਹੜਾ ਜਲ ਸਮਝੌਤਾ ਸੀ ਉਹਨੂੰ ਵੀ ਮੁਲਤਵੀ ਕੀਤਾ।
ਔਰ ਇਹ ਸੁਨੇਹਾ ਵੀ ਦਿੱਤਾ ਕਿ ਤੁਸੀਂ ਗੱਲ ਕਰਦੇ ਹੋ, ਖੂਨ ਤੇ ਪਾਣੀ ਨਾਲੋਂ ਨਾਲ ਨਹੀਂ ਚੱਲ ਸਕਦੇ। ਜੇ ਸਾਡਾ ਪਾਣੀ ਲੈਣਾ ਤਾਂ ਫਿਰ ਖੂਨ ਬੰਦ ਕਰਨਾ ਪਏਗਾ, ਜੇ ਖੂਨ ਬਹਾਓਗੇ ਤਾਂ ਫਿਰ ਪਾਣੀ ਨਹੀਂ ਮਿਲੇਗਾ। ਤਾਂ ਪਾਕਿਸਤਾਨ ਕਾਫੀ ਇਸ ਮਾਮਲੇ ਨੂੰ ਲੈ ਕੇ ਬੌਖਲਾਹਟ ਦੇ ਚ ਆਇਆ, ਬੜਾ ਬੋਲਿਆ, ਗੱਲਾਂ ਕੀਤੀਆਂ ਕਿ ਅਸੀਂ ਭਾਰਤ ਨੂੰ ਸਭ ਕੁਝ ਸਿਖਾ ਦਿਆਂਗੇ। ਪਰ ਅਲਟੀਮੇਟਲੀ ਜਿਹੜਾ ਨਤੀਜਾ ਸਾਹਮਣੇ ਆਇਆ, ਭਾਰਤ ਨੇ ਜਿਸ ਬਾਖੂਬੀ ਦੇ ਨਾਲ, ਜਿਸ ਮਜ਼ਬੂਤੀ ਦੇ ਨਾਲ ਅੱਤਵਾਦ ਦੇ ਖਿਲਾਫ ਸੁਨੇਹਾ ਦਿੱਤਾ ਔਰ ਪਾਕਿਸਤਾਨ ਨੂੰ ਸੁਨੇਹਾ ਦਿੱਤਾ ਕਿ ਜੇ ਤੁਹਾਡੇ ਦੇਸ਼ ਦੇ ਅੰਦਰ ਇਦਾਂ ਦੇ ਅੱਤਵਾਦੀ ਬੈਠੇ ਹੋਣਗੇ ਤਾਂ ਤੁਹਾਡੇ ਨਾਲ ਕੋਈ ਗੱਲਬਾਤ ਜਾਂ ਕੋਈ ਰਾਬਤਾ ਨਹੀਂ ਹੋ ਸਕਦਾ। ਹੁਣ ਠੀਕ ਹੈ ਕਿ ਸਰਹੱਦ ਤੇ ਲੜਾਈ ਤਾਂ ਬੰਦ ਹੋ ਗਈ ਹੈ, ਪਰ ਜਿੱਥੋਂ ਤੱਕ ਭਾਰਤ ਦਾ ਸਵਾਲ ਹੈ, ਦੋ ਮਾਮਲੇ ਬੜੇ ਅਹਿਮ ਹੈ। ਜਿਸ ਤਰੀਕੇ ਨਾਲ ਫੌਜ ਨੇ ਲੜਾਈ ਲੜੀ, ਜੋ ਸੁਨੇਹਾ ਦਿੱਤਾ, ਸਾਰਾ ਦੇਸ਼ ਜਿਹੜਾ ਬੱਲੇ ਬੱਲੇ ਕਰ ਰਿਹਾ ਸਾਡੀ ਫੌਜ ਦੀ ਬਾਖੂਬੀ ਜਿਸ ਢੰਗ ਨਾਲ ਲੜਾਈ ਲੜੀ ਗਈ। ਦੂਜੀ ਗੱਲ ਹੁੰਦੀ ਹੈ ਪੋਲੀਟੀਕਲ ਤੌਰ ਤੇ। ਦੇਖੋ, ਭਾਰਤ ਸਰਕਾਰ ਨੇ ਪਾਕਿਸਤਾਨ ਨੂੰ ਤਾਂ ਸੁਨੇਹਾ ਦਿੱਤਾ ਹੀ ਦਿੱਤਾ, ਪਰ ਹੁਣ ਭਾਰਤ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਦੁਨੀਆ ਦੇ ਜਿਹੜੇ ਵੱਖ-ਵੱਖ ਮੁਲਕ ਹੈ, ਉੱਥੇ ਜਿਹੜੇ ਪਾਰਲੀਮੈਂਟ ਸੰਸਦ ਮੈਂਬਰ ਆ, ਉਹ ਜਾਣਗੇ, ਜਾ ਕੇ ਉੱਥੇ ਜਿਹੜੇ ਪਾਰਲੀਮੈਂਟ ਹੈ ਸੰਬੋਧਨ ਕਰਨਗੇ, ਮੀਡੀਆ ਨੂੰ ਸੰਬੋਧਨ ਕਰਨਗੇ, ਉੱਥੇ ਦੇ ਵੱਖ-ਵੱਖ ਸਮਾਜ ਦੇ ਲੋਕਾਂ ਦੇ ਗਰੁੱਪਾਂ ਨਾਲ, ਭਾਰਤੀ ਜਿਹੜੇ ਉੱਥੇ ਬੈਠੇ ਆ ਉਹਨਾਂ ਨਾਲ ਗੱਲਬਾਤ ਕਰਨਗੇ ਕਿ ਕਿਸ ਕਦਰ ਜਿਹੜਾ ਹੈਗਾ ਪਾਕਿਸਤਾਨ ਅੱਤਵਾਦ ਦੁਨੀਆ 'ਚ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਕਿਵੇਂ ਜਿਹੜਾ ਭਾਰਤ ਨੇ ਸੰਜਮ ਦੇ ਨਾਲ ਅੱਤਵਾਦ ਦੇ ਖਿਲਾਫ ਲੜਾਈ ਲੜੀ। ਦੇਖੋ, ਉੱਥੇ ਆਮ ਲੋਕਾਂ ਦਾ ਕੋਈ ਨੁਕਸਾਨ ਨਹੀਂ ਕੀਤਾ ਸਿੱਧੇ ਤੌਰ ਤੇ, ਪਰ ਪਾਕਿਸਤਾਨ ਨੂੰ ਸਪਸ਼ਟ ਸੁਨੇਹਾ ਦਿੱਤਾ। ਇਹ ਹੁਣ ਇੱਕ ਲੜਾਈ ਹੈ ਕੌਮਾਂਤਰੀ ਪੱਧਰ ਦੀ, ਜਾਣੀ ਇੱਕ ਤਾਂ ਲੜਾਈ ਲੜੀ ਗਈ ਸੀ ਜਿਹੜੀ ਪਾਕਿਸਤਾਨ ਦੇ ਨਾਲ ਬਾਰਡਰ ਦੇ ਉੱਤੇ, ਤੇ ਹੁਣ ਲੜਾਈ ਜਾਣੀ ਆਪਾਂ ਕਹਿ ਸਕਦੇ ਹਾਂ ਕਿ ਪ੍ਰਧਾਨ ਮੰਤਰੀ ਨਰਿੰਦਰ modi, ਉਹਨਾਂ ਦੀ ਨੀਤੀ ਹੈ, ਪਾਲਿਸੀ ਹੈ ਕਿ ਇਸ ਲੜਾਈ ਨੂੰ ਕੌਮਾਂਤਰੀ ਪੱਧਰ ਤੇ ਲੈ ਗਏ ਹੈ। ਇਹ ਨਹੀਂ ਸਧਾਰਨ ਗੱਲ ਨਹੀਂ ਕਿ ਪਾਰਲੀਮੈਂਟ ਮੈਂਬਰ ਜਾਣਗੇ ਤਾਂ ਉੱਥੇ ਜਾ ਕੇ ਬੋਲਣਗੇ, ਗੱਲਾਂ ਕਰਨਗੇ। ਇਹਦਾ ਸਿੱਧਾ ਜਿਹਾ ਮੰਤਵ ਜਾਂ ਮਨੋਰਥ ਇਹ ਹੈ ਕਿ ਪਾਕਿਸਤਾਨ ਨੂੰ ਕੌਮਾਂਤਰੀ ਮੰਚ ਤੋਂ ਅਲੱਗ ਥਲੱਗ ਕਰਨਾ, ਕਿ ਪਾਕਿਸਤਾਨ ਜੇ ਅਜਿਹੀਆਂ ਕਰਤੂਤਾਂ ਕਰੇਗਾ ਤਾਂ ਦੁਨੀਆ 'ਚ ਉਹਦੀ ਕੀ ਹਾਲਤ ਹੋਏਗੀ। ਵੱਡੀ ਮੁਹਿੰਮ ਹੈ ਔਰ ਇਸ ਮੁਹਿੰਮ ਦੇ ਵਿੱਚ ਇਹ ਵੀ ਨਹੀਂ ਹੈ ਕਿ ਭਾਰਤੀ ਜਨਤਾ ਪਾਰਟੀ ਉਹਨਾਂ ਦੇ ਸੰਸਦ ਮੈਂਬਰ ਹੀ ਜਾਣਗੇ, ਵਿਰੋਧੀ ਧਿਰਾਂ ਦੇ ਵੀ ਜਾ ਰਹੇ ਆ, congress ਦੇ, ਦੂਜੀਆਂ ਧਿਰਾਂ ਦੇ। ਹਾਂ, ਇੰਨਾ ਜ਼ਰੂਰ ਹੈ ਭਾਜਪਾ ਦਾ ਸੁਭਾਅ ਹੈ, ਕਦੇ ਇਦਾਂ ਦਾ ਮੌਕਾ ਵੀ ਹੱਥੋਂ ਨਹੀਂ ਜਾਣ ਦਿੱਤੇ। congress ਵਾਲੇ ਮੈਂ ਦੇਖ ਰਿਹਾ ਸੀ ਇਸ ਮਾਮਲੇ ਤੇ ਪ੍ਰੋਟੈਸਟ ਕਰ ਰਹੇ ਆ ਕਿ ਜਿਹੜੇ ਅਸੀਂ ਨਾਂ ਭੇਜੇ ਸੀ ਉਹ ਨਾਂ ਨਹੀਂ, ਉਹਨਾਂ 'ਚੋਂ ਨਾਮ ਬਦਲ ਦਿੱਤੇ ਗਏ। ਖਾਸ ਤੌਰ ਤੇ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ congress ਦੇ ਪ੍ਰਧਾਨ ਆ ਜਿਹੜੇ rajawarring, ਉਹ ਲੁਧਿਆਣਾ ਤੋਂ ਆਪਾਂ ਸਾਰੇ ਜਾਣਦੇ ਹਾਂ ਪਾਰਲੀਮੈਂਟ ਮੈਂਬਰ, congress ਨੇ ਉਹਨਾਂ ਦਾ ਨਾਮ ਵੀ ਦਿੱਤਾ ਸੀ, ਪਰ ਉਹਨਾਂ ਦਾ ਨਾਂ ਕੱਢ ਕੇ ਥਰੂਰ ਦਾ ਨਾਂ ਜਿਹੜਾ ਪਾ ਦਿੱਤਾ ਗਿਆ, ਜਿਹੜਾ ਕਿ congress ਕਹਿੰਦੀ ਅਸੀਂ ਭੇਜਿਆ ਹੀ ਨਹੀਂ ਸੀ। ਸਵਾਲ congress ਦਾ ਨਹੀਂ, ਸਵਾਲ ਜਿਹੜਾ ਹੈਗਾ ਕਿ ਕਿਸ ਕਦਰ ਕੌਮਾਂਤਰੀ ਮੰਚ ਤੇ ਜਾਣ ਵੇਲੇ ਵੀ ਭਾਜਪਾ ਕਿਧਰੇ ਨਾ ਕਿਧਰੇ ਵਿਰੋਧੀ ਧਿਰਾਂ ਨੂੰ ਠਿੱਬੀ ਲਾਉਣ ਤੋਂ ਬਾਜ਼ ਨਹੀਂ ਆਉਂਦੀ। ਪਰ ਸੁਨੇਹਾ ਮਾਮਲਾ ਵੱਡਾ ਹੈ, ਕੌਮਾਂਤਰੀ ਮੰਚ ਤੇ ਕਿੱਦਾਂ ਜਿਹੜਾ ਭਾਰਤ ਦਾ ਅਕਸ ਬਣੇਗਾ, ਉਹ ਸਾਰਾ ਜਿਹੜਾ ਵਿਉਂਤਬੰਦੀ ਕੀਤੀ ਗਈ ਹੈ ਪਾਰਲੀਮੈਂਟ ਮੈਂਬਰਾਂ ਨੂੰ ਦੁਨੀਆ ਦੇ ਵੱਖ-ਵੱਖ ਮੁਲਕਾਂ 'ਚ ਭੇਜਣ ਲਈ। ਜੀ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਸੋ ਅੱਜ ਵੱਖ-ਵੱਖ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ। ਸਾਡੇ ਨਾਲ ਸਨ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ। ਉਮੀਦ ਕਰਦੇ ਹਾਂ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।